ਵਿਰੁੱਧ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਿਵੇਕਸ਼ੀਲ ਸੋਨੀ ਆਈਪੀਐਸ ਸਾਹਿਬ ਨੇ ਵਿਸ਼ੇਸ਼ ਮੁਹਿੰਮ ਛੇੜੀ ਹੋਈ ਹੈ, ਉਹਦੇ ਤਹਿਤ ਬਾਘਾ ਪੁਰਾਣਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਕੱਲ ਇੱਕ ਸਾਡੀ ਪੁਲਿਸ ਪਾਰਟੀ, ਜਿਹਦੇ ਇੰਚਾਰਜ ਐਸਆਈ ਮਹਿੰਦਰ ਸਿੰਘ ਸੀਗੇ, ਇਹ ਸੰਗਤਪੁਰਾ ਸਾਈਡ ਨੂੰ ਜਾ ਰਹੇ ਸੀ। ਜਦੋਂ ਉਹ ਲਧਾਈਕੇ ਵਾਲੇ ਮੋੜ ਤੇ ਪਹੁੰਚੇ ਤਾਂ ਉੱਥੋਂ ਅੱਗੋਂ ਇੱਕ ਕਾਰ ਆਉਂਦੀ ਦਿਖੀ, i20 ਕਾਰ ਚਿੱਟੇ ਰੰਗ ਦੀ। ਉਹ ਕਾਰ ਜਦੋਂ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਰੋਕਣਾ ਚਾਹਿਆ ਤਾਂ ਉਹਨੇ ਪਿੱਛੇ ਮੁੜ ਕੇ ਕੱਢਣੀ ਚਾਹੀ ਤਾਂ ਉਹ ਕਾਰ ਕਣਕ ਦੇ ਖੇਤਾਂ ਦੇ ਵਿੱਚ ਫਸ ਗਈ ਜਾ ਕੇ। ਜਦੋਂ ਉਹ ਕਾਰ ਦੀ ਸਰਚ ਕੀਤੀ ਤਾਂ ਕਾਰ ਦੇ ਗੇਅਰ ਬਾਕਸ ਕੋਲੋਂ 2 ਕਿਲੋ ਅਫੀਮ ਬਰਾਮਦ ਹੋਈ। ਕਾਰ 'ਚੋਂ ਦੋ ਬੰਦੇ ਮਿਲੇ, ਜਿਹੜੇ ਕਿ ਇੱਕ ਮੋਹਿਤ ਵੈਸ਼ਨਵ ਸੀਗਾ, ਦੂਸਰਾ ਖੁਸ਼ਹਾਲ ਸੈਣੀ ਗੱਡੀ ਚਲਾ ਰਿਹਾ ਸੀਗਾ। ਇਹ ਦੋਨੇ ਬੰਦੇ ਅਜਮੇਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਰਾਜਸਥਾਨ ਦੇ। ਉੱਥੋਂ ਇਹ 2 ਕਿਲੋ ਅਫੀਮ ਇੱਥੇ ਬਾਘਾ ਪੁਰਾਣਾ ਦੇ ਏਰੀਏ 'ਚ ਵੇਚਣ ਆਏ ਸੀ ਕਿਸੇ ਨੂੰ ਤੇ ਮੌਕੇ ਤੇ ਫੜੇ ਗਏ ਨੇ। 2 ਕਿਲੋ ਅਫੀਮ ਬਰਾਮਦ ਹੋਈ ਹੈ, ਗੱਡੀ ਬਰਾਮਦ ਹੋਈ ਹੈ। ਇਹਨਾਂ ਤੋਂ ਇਹਨਾਂ 18 5 ਕਾਰਡ ਦੇ ਤਹਿਤ, 18 61 85 ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ, ਐਨਡੀਪੀਐਸ ਐਕਟ ਦੀ ਧਾਰਾ।
ਸਰ, ਕਿਸ ਕਿਸ ਧਾਰਾ ਤੇ ਇਹਨਾਂ ਦੇ ਪਰਚਾ ਅਧੀਨ ਕੀਤਾ?
ਇਹਨਾਂ ਦੇ ਅਗਲੇ ਤੇ ਪਿਛਲੇ ਲਿੰਕ ਜੋ ਇਹ ਪਤਾ ਮੁੱਢਲੀ ਪੁੱਛਗਿੱਛ ਤੋਂ ਇੰਨੀ ਪਤਾ ਲੱਗਿਆ ਹੈ ਕਿ ਉੱਥੋਂ 1,20,000 ਰੁਪਏ ਕਿਲੋ ਅਫੀਮ ਲੈਂਦੇ ਸੀਗੇ ਤੇ ਇੱਥੇ ਜਿੱਥੇ ਉਹਨੂੰ ਵੇਚਣੀ ਸੀ, ਇੱਥੇ ਲੋਕਾਂ ਨੂੰ ਉਹ ਤਕਰੀਬਨ 1,45,000 ਰੁਪਏ ਦੇ ਹਿਸਾਬ ਨਾਲ ਉਹਨਾਂ ਨੇ ਅੱਗੇ ਵੇਚਣੀ ਸੀਗੀ ਜੀ। ਬਾਕੀ
ਸਰ, ਹੁਣ ਤੱਕ ਦੀ ਪੁੱਛਗਿੱਛ 'ਚ ਕੀ ਪਤਾ ਲੱਗਿਆ ਵੀ ਕਿਹਨਾਂ ਨੂੰ ਇਹਨੇ ਵੇਚਣੀ ਸੀ ਜਾਂ?
ਇਹ ਹਜੇ ਕਲੀਅਰ ਨਹੀਂ ਕੀਤਾ। ਅਸੀਂ ਇਹਨਾਂ ਦੇ ਫੋਨ ਨੰਬਰ ਵੀ ਵੈਰੀਫਿਕੇਸ਼ਨ ਵਾਸਤੇ ਭੇਜੇ ਹੋਏ ਨੇ, ਫੋਨ ਸੈੱਟ ਇਹਨਾਂ ਦੇ ਵੈਰੀਫਿਕੇਸ਼ਨ ਲਈ ਭੇਜੇ ਹੋਏ ਨੇ, ਸੀਡੀਆਰ ਵੀ ਲਵਾਂਗੇ ਇਹਨਾਂ ਦੀ। ਥੋੜੀ ਰਿਮਾਂਡ ਲਿਆ ਹੈਗਾ ਕਿਉਂਕਿ ਕੱਲ੍ਹ ਹੀ ਫੜੇ ਸੀਗੇ, ਸਾਰਾ ਟਾਈਮ ਮਿਸਲ ਲਿਖਣ 'ਚ ਲੱਗ ਗਿਆ। ਹੁਣ ਅਸੀਂ ਇਹਨਾਂ ਤੋਂ ਪੁੱਛਗਿੱਛ ਰਿਮਾਂਡ ਦੇ ਦੌਰਾਨ ਕਰਾਂਗੇ, ਅੱਗੇ ਕਿੱਥੋਂ ਲੈ ਕੇ ਆਏ ਨੇ, ਕੀ ਕਿਹੜਾ ਉਧਰ ਸਪਲਾਇਰ ਹੈ ਤੇ ਇੱਥੇ ਕਿਹਨੂੰ ਦੇਣੀ ਸੀ, ਉਹ ਸਾਰਾ ਕਲੀਅਰ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਹੈ ਜੀ, ਕੱਲ੍ਹ ਇਹਨੂੰ ਦੁਬਾਰਾ ਪੇਸ਼ ਕਰਾਂਗੇ ਅਦਾਲਤ।
ਸਰ, ਕੋਈ ਗੱਡੀ ਵੀ ਫੜੀ ਗਈ ਹੈ?
ਗੱਡੀ ਜਿਹੜੀ ਹੈ ਆਪਣੀ, ਗੱਡੀ ਇਹਨਾਂ ਦੀ ਹੈ ਜਾਂ ਕਿਸੇ ਹੋਰ?
ਹਾਂਜੀ, ਗੱਡੀ ਇਹਦਾ ਵੈਰੀਫਿਕੇਸ਼ਨ ਕਰਨੀ ਹੈ ਜੀ ਹਜੇ। ਇਹਦਾ ਆਰਸੀ ਵਗੈਰਾ ਮਿਲੀ ਕੋਈ?
ਹੋਰ ਹੈ ਜੀ ਕਿਸੇ ਦੇ ਨਾਮ ਤੇ।
ਕਿਸੇ ਹੋਰ ਦੇ ਨਾਂ ਤੇ ਹੈਗੀ ਹੈ ਜੀ, ਉਹਦੇ ਵੀ ਧਾਰਾ ਦਾ ਵਾਧਾ ਕਰਾਂਗੇ ਜੇ ਉਹਦਾ ਸ਼ਮੂਲੀਅਤ ਹੋਈ ਇਹਦੇ ਵਿੱਚ।
ਸਰ, ਇਹਨਾਂ ਦੇ ਨਾਲ ਕੋਈ ਹੋਰ ਵੀ ਹਨ ਇਹਨਾਂ ਦੇ ਸਾਥੀ ਜਾਂ ਸਿਰਫ ਇਹੀ ਦੋ ਜਣੇ ਨੇ?
ਇਹ ਦੋ ਬੰਦੇ ਹੀ ਫੜੇ ਸੀਗੇ ਜੀ, ਹੋਰ ਕੋਈ ਇਹਨਾਂ ਨਾਲ ਨਹੀਂ ਸੀ।